ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਅਤੇ ਆਪ ਸਾਰੀਆਂ ਰੱਬ ਰੂਪੀ ਸੰਗਤਾਂ ਦੀਆਂ ਅਸੀਸਾਂ ਦਾ ਸਦਕਾ 13 ਹੀ 13 ਮਿਸ਼ਨ ਚੰਡੀਗੜ੍ਹ ਵੱਲੋਂ ਇੱਕ ਹੋਰ ਅਨੋਖਾ ਲੰਗਰ ਆਰੰਭ ਕੀਤਾ ਜਾ ਰਿਹਾ ਹੈ ਔਰ ਇਹ ਬੜਾ ਹੀ ਪਿਆਰਾ ਲੰਗਰ ਹੈ, ਆਪਰੇਸ਼ਨਾਂ ਦਾ ਲੰਗਰ, ਜੋ ਕਿ 20 ਦਸੰਬਰ ਤੋਂ ਲੈ ਕੇ 10 ਜਨਵਰੀ ਤੱਕ ਇਹ ਲੰਗਰ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ gall bladder stone, kidney stone, uterus remover, prostate, hernia, normal delivery, caesarean delivery, breast cancer ਦੇ ਆਪਰੇਸ਼ਨ, ਇਹ ਸਾਰੇ ਹੀ ਆਪਰੇਸ਼ਨ ਜਿਹੜੇ ਲੰਗਰ ਰੂਪ ਵਿੱਚ ਕੀਤੇ ਜਾਣਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਦੂਰੋਂ ਨੇੜਿਓਂ ਆਪਣੇ ਜਿਹੜੇ ਸਾਕ ਸੰਬੰਧੀ ਨੇ, ਰਿਸ਼ਤੇਦਾਰ ਨੇ, ਉਹ ਸਾਰਿਆਂ ਨੂੰ ਸਾਡਾ ਸੁਨੇਹਾ ਦਿਓ ਵੀ ਜਿੱਥੇ ਵੀ ਲੋੜਵੰਦ ਬੰਦੇ ਜੋ ਮਾਇਕ ਰੂਪ ਵਿੱਚ ਅਸਮਰਥ ਨੇ ਔਰ ਆਪਣੇ ਆਪਰੇਸ਼ਨ ਨਹੀਂ ਕਰਾ ਸਕਦੇ, ਉਹ ਸਾਰੇ ਹੀ ਸਾਨੂੰ ਸੰਪਰਕ ਕਰਨ ਤੇ ਇੱਥੇ ਆਉਣ, ਉਹਨਾਂ ਨੂੰ ਪੂਰਾ ਸਤਿਕਾਰ ਵੀ ਦਿੱਤਾ ਜਾਏਗਾ। ਉਹਨਾਂ ਦੇ ਪੂਰੇ ਆਪਰੇਸ਼ਨ ਜਿਹੜੇ ਨੇ, ਪੂਰੇ ਐਡਵਾਂਸ ਸਾਡਾ ਜੋ ਹਸਪੀਟਲ ਹੈ ਉਹਦੇ ਵਿੱਚ ਉਹ ਕੀਤੇ ਜਾਣਗੇ, ਜਿਹਦੇ 'ਚ ਲੰਗਰ ਪਾਣੀ ਦੀ, ਰਹਿਣ ਦੀ ਵਿਵਸਥਾ ਕੀਤੀ ਗਈ ਹੈ ਤੇ ਨਾਲ ਹੀ ਜਿੰਨੀਆਂ ਸੰਗਤਾਂ ਦੂਰੋਂ ਨੇੜੋਂ ਆਉਣਗੀਆਂ, ਉਹਨਾਂ ਨੂੰ ਆਉਣ ਜਾਣ ਦੇ ਕਿਰਾਏ ਦੀ ਵੀ ਸੇਵਾ ਜਿਹੜੀ ਗੁਰੂ ਨਾਨਕ ਸਾਹਿਬ ਦੇ ਖਾਤੇ 'ਚੋਂ ਦਿੱਤੀ ਜਾਏਗੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਆਪ ਜੀ ਦੇ ਸ਼ੇਅਰ ਕਰਨ ਨਾਲ ਅਗਰ ਇੱਕ ਵੀ ਲੋੜਵੰਦ ਨੂੰ ਇੱਥੇ ਜਿਹੜਾ ਉਹਦਾ ਆਪਰੇਸ਼ਨ ਫ੍ਰੀ ਹੋਏਗਾ ਤੇ ਉਹਦੀਆਂ ਅਸੀਸ।